ਅੱਜ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਦਿਹਾੜਾ ਅੱਜ ਮਨਾਇਆ ਹੈਗਾ ਉਹਨਾਂ ਦੇ ਵੰਸ਼ ਦੇ ਵਿੱਚੋਂ ਸਰਦਾਰ ਗੋਬਿੰਦ ਸਿੰਘ ਜੀ ਜਿਹੜੇ ਤੋਂ ਉਮੀਦਵਾਰ ਵੀ ਨੇਗੇ ਤੇ ਅੱਜ ਇਲੈਕਸ਼ਨ ਦਾ ਜਿਹੜੀ ਲਾਸਟ ਡੇਨਾ ਸਾਰੀਆਂ ਪਾਰਟੀਆਂ ਆਪੋ ਆਪਣਾ ਲੱਗੀਆਂ ਹੋਵਾਂਗਾ ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਫੈਸਲਾ ਸੀ ਵੀ ਨਹੀਂ ਇਲੈਕਸ਼ਨ ਲੜਨਾ ਜਿਹੜੀ ਜਿਮਨੀਚੋਣ ਚਾਰੇ ਸੀਟਾਂ ਦੇ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਦੇਖੋ ਕਾਂਗਰਸ ਦਾ ਸੰਤਾਪ ਵੀ ਆਪਾਂ ਹੜਾਇਆ ਝਾੜੂ ਦੇ ਵੀ ਆਪਾਂ ਦੇਖਿਆ ਜਿਹੜੀ ਲੰਗੇ ਤਿੰਨ ਸਾਲ ਆਪਣੇ ਚਾਰਜਗਾਰੀ ਤੇ ਜਿਹੜੀ ਪੰਥਕ ਗੱਲ ਆ ਉਥੇ ਸਾਰਿਆਂ ਨੂੰ ਅਪੀਲ ਆ ਵੀ ਆਪਾਂ ਹਰ ਹਾਲ ਮਿਲ ਕੇ ਜਿਹਾ ਜਿਹਾ ਇੱਕ ਮੰਚ ਤੇ ਦੇਖਣ ਨੂੰ ਮਿਲਾਂਗੇ ਸੋ ਉਹਨੇ ਕੱਲ੍ਹ ਜਰ ਦੇ ਅੰਦਰ ਸੋ ਦੇਖੋ ਸੂਤਾਰਮਿਕ ਸਮਾਗਮ ਆ ਉਥੇ ਮੱਥਾ ਟੇਕਣ ਆਏ ਆ ਸਾਰੇ ਇਹ ਕੰਨ ਜਿਹੜਾ ਹਾਈਰ ਮਾਰਦਾ ਫੈਸਲਾ ਜਾਂ ਤੁਹਾਡਾ ਇੱਥੇ ਹਲਕਾ ਲੈਵਲ ਦਾ ਫੈਸਲਾ ਹੈ ਨਹੀਂ ਦੇਖੋ ਮੈਂ ਮੱਥਾ ਟੇਕਣ ਆਇਆ ਤੁਹਾਡੇ ਸਾਹਮਣੇ ਮੈਂ ਸਾਰੇ ਹੀ ਆਏ ਹੋਣਗੇ ਤੇ ਸਾਰੀਆਂ ਪਾਰਟੀਆਂ ਦੇ ਨਹੀਂ ਨਹੀਂ ਨ ਸਮਰਥਨ ਦੇਣ ਦਾ ਫੈਸਲਾ ਲੈਣਾ ਹੈ ਇਹ ਫੈਸਲਾ ਕਾਹਲੀ ਦਿੰਦਾ ਜਦੋਂ ਤੁਹਾਡਾ ਜਿਨਾ ਪੱਤਰ ਤੇ ਹਲਕਾ ਪੱਤਰ ਪਟਾਇਆ ਨਹੀਂ ਦੇਖੋ ਜਿਹੜਾ ਉਮੀਦਵਾਰ ਕਿਸੇ ਨੂੰ ਕੋਈ ਚੰਗਾ ਲੱਗਦਾਗਾ ਉਹ ਕਿਸੇ ਦੇ ਹੱਕ ਚ ਵੀ ਦੇਖੋ ਕਹਿ ਸਕਦਾਗਾ ਆ ਕਹਿ ਸਕਦੇ ਕਿਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਾਂ ਉਹਨਾਂ ਦੀ ਪਾਰਟੀ ਦੀ ਕਾਰਜਸ਼ੈਲੀ ਦੇ ਵੀ ਖਰਾਬ ਬੋਲਿਓ। ਠੀਕ ਹੈ ਕਾਂਗਰਸ ਦੇ ਵੀ ਖਰਾਬ ਬੋਲਿਓ। ਤੇ ਫਿਰ ਜਦੋਂ ਆਪਾਂ ਸੰਧੂ ਦੇ ਹੱਕ 'ਚ ਖੜੀ ਗਏ ਤਾਂ ਫਿਰ ਆਪਾਂ ਨੂੰ ਜਨਤਕ ਐਲਾਨ ਕਰਨ ਦੇ ਵਿੱਚ ਕਿੱਥੇ ਝਿਜਕਾ ਰਹੀ ਹੈ? ਨਹੀਂ ਨਹੀਂ ਜਨਤਕ ਐਲਾਨ ਨਹੀਂ ਮੈਂ ਤਾਂ ਧਾਰਮਿਕ ਸਮਾਗਮ ਤੇ ਆਪਾਂ ਯਾਰ ਸਾਰੇ ਪਹੁੰਚੇ ਆਂਗੇ। ਜੀ ਜੀ ਧੰਨਵਾਦ। ਦੇ ਵੱਡੇ ਕੰਮ ਖੜੇ ਰਹਿ ਰਹੇ ਨੇ ਸਾਡੇ ਨਾਲ ਹੋ ਜੋ ਜੀ ਸੋ ਧਿਆਨ ਰੱਖਿਓ ਅੱਜ ਜਿਹੜੇ ਦੋ ਦੇਣ ਨੇ ਪਾਰਟੀਆਂ ਵਾਲੇ ਵੀ ਆਪਣਾ ਪ੍ਰੋਗਰਾਮ ਕਰ ਰਹੇ ਨੇ ਆਪਾਂ ਕਿਸੇ ਨਾਲ ਮੋਝਣਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਗੁਰੂ ਸਾਹਿਬਾਨ ਮਿਹਰ ਦਾ ਹੱਥ ਫਾੜੇ ਤੇ ਰੱਖਣਗੇ ਸਾਰਿਆਂ ਤੋਂ ਤਰਵਾ ਇੱਕ ਇਕਾਰਾ ਕੋ